ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਸਾਰੇ ਠੀਕ ਹਾਂ। ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਸਾਡੇ ਬੈੱਡਾਂ ਦੇ ਉੱਤੇ ਬਹੁਤ ਸਾਰਾ ਖਲਾਰਾ ਪਿਆ ਹੋਇਆ। ਅਟੈਚੀ ਵਗੈਰਾ ਦੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ ਵੀ ਕੋਈ ਘਰ ਦਾ ਮੈਂਬਰ ਕੈਨੇਡਾ ਚੱਲਿਆ ਤੇ ਅਸੀਂ ਉਹਦੀ ਪੈਕਿੰਗ ਕਰਨੀ ਸ਼ੁਰੂ ਕਰਨੀ ਆ ਹੁਣ। ਤੇ ਦੇਖਦੇ ਹਾਂ ਹੁਣ ਕਿੰਨਾ ਕੁ ਸਮਾਨ ਜਾਂਦਾ, ਕਿੰਨਾ ਕੁ ਰਹਿੰਦਾ, ਕਿਉਂਕਿ ਉਹਦੇ ਡੈਡੀ ਲਈ ਕਾਫੀ ਸਮਾਨ ਭੇਜਣਾ, ਇਸ ਕਰਕੇ ਦੇਖਦੇ ਹਾਂ ਕਿੰਨਾ ਕੁ ਵੇਟ ਹੁੰਦਾ ਹੋਣਾ ਨਾ। ਤੇ ਹੁਣ ਆਪਾਂ ਕਰਦੇ ਹਾਂ ਪੈਕਿੰਗ ਸ਼ੁਰੂ। ਜਿੱਦਾਂ ਕਿ ਸ਼ੀਸ਼ੀਆਂ ਵਗੈਰਾ ਨੇ ਸੀਰਮ ਦੀਆਂ, ਇਹਨਾਂ ਨੂੰ ਆਪਾਂ ਨੇ ਉੱਤੋਂ ਪੈਕ ਕਰਤਾ। ਕਈ ਵਾਰ ਵਿੱਚ ਖੁੱਲ੍ਹ ਜਾਂਦੀਆਂ ਨੇ ਤੇ ਸਾਰੇ ਕੱਪੜੇ ਖਰਾਬ ਹੋ ਜਾਂਦੇ ਨੇ। ਤੇ ਆਹ ਵੀ ਉਹਦੀ ਪੈਕ ਕਰਤੀ ਤੇ ਇਹਨਾਂ ਨੂੰ ਆਪਾਂ ਬੂਟਾਂ ਦੇ ਵਿੱਚ ਪਾ ਦਾਂਗੇ। ਜਿੱਦਾਂ ਕਿ ਅੱਗੇ ਵੀ ਤੁਸੀਂ ਦੇਖਦੇ ਹੋ ਪੈਕਿੰਗ ਕਰਦੇ ਆ ਵੀ ਸਹੀ ਤਰੀਕੇ ਨਾਲ ਪੈਕਿੰਗ ਕੀਤੀ ਹੋਵੇ ਤਾਂ ਕੋਈ ਚੀਜ਼ ਵਿੱਚ ਖੁੱਲ੍ਹਦੀ ਨਹੀਂ ਹੈਗੀ, ਟੁੱਟਦੀ ਨਹੀਂ ਹੈਗੀ। ਇਸ ਕਰਕੇ ਪੈਕਿੰਗ ਵਧੀਆ ਕਰਕੇ ਭੇਜੋ ਤੇ ਅੱਗੇ ਫਿਰ ਕੋਈ ਪਰੇਸ਼ਾਨੀ ਨਾ ਆਵੇ। ਤੇ ਜੀ ਆਪਾਂ ਹੁਣ ਸਾਰਾ ਸਮਾਨ ਜਿੱਦਾਂ ਕਿ ਆਪਾਂ ਨੂੰ ਹੁੰਦਾ, ਕੋਈ ਵੀ ਗੱਤਾ, ਕੋਈ ਵੀ ਸਟਿੱਕਰ ਲੱਗਿਆ ਹੋਇਆ, ਸਾਰਿਆਂ ਨੂੰ ਕੱਟ ਕੇ ਪਾ ਦੇਵੇ, ਕਿਉਂਕਿ ਇਹਨਾਂ ਦਾ ਵੀ weight ਵੱਧ ਜਾਂਦਾ ਫਿਰ ਨਹੀਂ ਵਿੱਚ। ਤੇ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ ਨਿੱਕੀਆਂ ਮੋਟੀਆਂ, ਆਪਾਂ ਨੇ ਜਰਾਬਾਂ ਦੇ ਵਿੱਚ ਪਾ ਕੇ ਬੂਟਾਂ ਦੇ ਵਿੱਚ ਦੇ ਦੇਣੀਆਂ ਨੇ। ਨਾਲੇ ਤਾਂ ਸੇਫ ਰਹਿੰਦੀਆਂ ਨੇ ਤੇ ਨਾਲੇ ਖੁੱਲ੍ਹਦੀਆਂ ਨਹੀਂ ਹੈਗੀਆਂ। ਆ ਬਸ ਇੱਦਾਂ ਜਰਾਬ ਲੈ ਕੇ, ਤੇ ਇਹ ਜਰਾਬਾਂ ਉੱਧਰੋਂ ਹੀ ਆਈਆਂ ਸੀ, ਉੱਧਰ ਨੂੰ ਹੀ ਚੱਲੀਆਂ ਝੂਟੇ ਲੈਂਦੀਆਂ।
ਉਧਰ ਨੂੰ ਚੱਲੇ, ਝੂਟੇ ਲੈਂਦੇ ਆ।
ਹਾਂ, ਤੇ ਆ ਦੇਖੋ ਇੱਦਾਂ ਪਾ ਕੇ ਸਾਰਾ ਕੁਛ ਵਿੱਚ ਜਰਾਬ ਦੇ, ਤੇ ਆਪਾਂ ਨੇ ਇਹਦੇ ਵਿੱਚ ਇੱਦਾਂ ਬੂਟ ਦੇ ਵਿੱਚ ਪਾ ਲੈਣਾ, ਕਿਉਂਕਿ ਨਾਲੇ ਤਾਂ ਜਿਹੜੇ ਬੂਟ ਨੇ ਉਹ ਫਿਸਦੇ ਜੇ ਨਹੀਂ ਹੈਗੇ ਵਿੱਚੋਂ ਤੇ ਵਧੀਆ ਰਹਿੰਦੇ ਨੇ। ਇਸੇ ਤਰ੍ਹਾਂ ਹੀ ਆਪਾਂ ਨੇ ਸਾਰਾ ਸਮਾਨ ਆ ਤਾਂ ਉੱਥੇ ਬਹੁਤ ਮਿਲਦੇ ਨੇ ਬੀਬਾ।
ਕੀ ਚੀਜ਼?
ਬਡਸ ਲਿਆਇਆ ਹੋਣਾ ਮਨਰਾਜ।
ਬਰਡਸ ਲਿਆਇਆ ਮਨਰਾਜ ਹਲੇ ਤਾਂ ਮੈਂ ਕਿਹਾ ਸੀ ਥੋੜੇ ਹੋਰ ਲਿਆ।
ਤੇ ਜੀ ਜਿਹੜੇ ਸ਼ੂ ਨੇ ਉਹ ਸਾਈਡ ਤੇ ਦੇ ਦੇਣੇ ਚਾਹੀਦੇ ਨੇ। ਤੇ ਵੀ ਹੁਣ ਦੇਖਦੇ ਆਂ, ਤੋਲਦੇ ਆਂ ਛੋਟਾ ਟੈਚੀ ਪਾ ਕੇ ਵੀ ਸੱਤ ਕਿਲੋ ਹੋ ਗਿਆ। ਇਹਦੇ ਵਿੱਚ ਸਿਰਫ ਸੱਤ ਕਿਲੋ ਹੀ weight ਚਾਹੀਦਾ ਹੁੰਦਾ। ਤੇ ਹੁਣ ਮੰਮੀ ਨੇ ਚੜ੍ਹ ਜਾਣਾ ਕੰਡੇ ਦੇ ਉੱਤੇ। ਤੇ ਆਪਣਾ ਸੀਗਾ ਜੀ ਉਣੱਤਰ ਹੀ ਰੱਖੋ ਤੁਸੀਂ, ਹੈ ਨਾ, ਸੱਤਰ, ਇੱਕ ਕਿਲੋ ਹੋ ਗਿਆ ਆਪਣਾ, ਪੂਰਾ ਹੋ ਗਿਆ ਵੇ, ਛਿਹੱਤਰ ਹੋ ਗਿਆ ਹੁਣ ਇਹ।
ਹੂੰ ਪੂਰਾ ਹੋ ਗਿਆ।
ਹਾਂ, ਸੱਤ ਕਿਲੋ ਹੋ ਗਿਆ। ਇਹ ਤਾਂ ਐਂ ਰੱਖ ਕੇ ਵੀ ਆ ਜਾਊਗਾ ਸ਼ਾਇਦ ਇਹਦਾ।
ਨਹੀਂ, ਰੱਖ ਕੇ ਵੀ ਆ ਜਾਊਗਾ ਤਾਂ ਹਨਾ। ਹਾਂ, ਲੈ ਸੱਤ ਪੁਆਇੰਟ ਤੇ ਇੱਧਰ ਰੱਖ ਦੋ।
ਸੱਤ ਪੁਆਇੰਟ ਪੁਆਇੰਟ ਵੱਧ ਗਿਆ, ਆਉ ਅੱਠ ਕਿਲੋ ਤੱਕ ਤਾਂ। ਤੇ ਜੀ ਇੱਕ ਸੂਟ ਕੇਸ ਆਪਣਾ ਕੰਪਲੀਟ ਹੋ ਗਿਆ ਤੇ ਛੋਟਾ ਵੀ ਹੋ ਗਿਆ ਸੱਤ ਕਿਲੋ ਵਾਲਾ, ਤੇ ਉਹਦੇ ਵਿੱਚ ਥੋੜਾ ਜਿਹਾ weight ਵੱਧਦਾ, ਉਹਦੇ ਵਿੱਚੋਂ ਸਾਨੂੰ ਕੱਢਣਾ ਪੈਣਾ ਕਿਉਂਕਿ ਜੋ ਮਨਰਾਜ ਦੀਆਂ ਜ਼ਰੂਰੀ ਚੀਜ਼ਾਂ ਨੇ, ਕਿਉਂਕਿ ਜਾ ਕੇ ਫਿਰ ਉਹਨੇ ਘੁੰਮਣਾ ਫਿਰਨਾ ਵੀ ਹੈ, ਇਸ ਕਰਕੇ ਉਹ ਉਹਦੀਆਂ ਜ਼ਰੂਰੀ ਚੀਜ਼ਾਂ ਆਪਾਂ ਪਾ ਦਿੰਨੇ ਆ। ਤੇ ਜਿਹੜਾ ਉਹਦੇ ਡੈਡੀ ਦਾ ਕੋਈ ਸਮਾਨ ਹੋਊਗਾ ਆਪਾਂ ਕੋਰੀਅਰ ਕਰ ਦਾਂਗੇ ਬਾਅਦ ਚ। ਤੇ ਬਸ ਹੁਣ ਪੈਕਿੰਗ ਕਰਕੇ।
ਇਹਦੇ ਵਿੱਚ ਪਾ ਲੈਂਦੇ ਆ ਨਾ ਜੁੱਤੀਆਂ, ਬੂਟ ਸ਼ੂਜ਼।
ਹੂੰ ਜੁੱਤੀ ਨਹੀਂ ਇਹਦੇ ਚ ਪੈਣੀ,
ਨਹੀਂ, ਫਿਰ ਉਹ ਚੋਂ ਸਮਾਨ ਕੱਢ ਕੇ ਇਹ ਚ ਕੱਢ ਲੈਂਦੇ ਆ ਨਾ।
ਉਹ ਚੋਂ ਕੱਢ ਲੈ, ਉਹਦੇ ਚ ਸ਼ੂ ਪਾ ਦਿੰਨੇ ਆ।
ਹਾਂ,
ਇਹ ਭਾਈ ਸਭ ਤੋਂ ਔਖਾ ਕੰਮ ਆ ਤੇ ਮਸਾਂ ਹੀ ਪੂਰਾ ਹੁੰਦਾ ਹੁੰਦਾ, ਕਦੇ ਵੱਧ ਗਿਆ ਕਦੇ ਘਟ ਗਿਆ, ਉਧਰੋਂ ਕੱਢ ਕੇ ਉਧਰੋਂ ਪਾ ਦੋ, ਉਧਰੋਂ ਕੱਢ ਕੇ ਉਧਰ ਪਾ ਦੋ।
ਇਧਰੋਂ ਕੱਢ ਲਓ, ਉਧਰ ਪਾ ਲਓ, ਉਧਰੋਂ ਕੱਢ ਕੇ ਇੱਧਰ ਪਾ ਲਓ।
ਐ ਹੁੰਦਾ ਵੀ ਵੀ ਕੀ ਆ, ਸਾਡੇ ਕੋਲ ਕੁਛ ਨਹੀਂ ਹੈਗਾ, ਲੈ ਐਵੇਂ ਵਾਧੂ ਚੱਲੇ ਜਾਣਾ ਭਾਰ।
ਜਦੋਂ ਇਕੱਠਾ ਹੁੰਦਾ ਨਾ ਸਮਾਨ, ਉਦੋਂ ਪਤਾ ਲੱਗਦਾ।
ਤੇ ਜਦੋਂ ਫਿਰ ਭਾਰ ਕਰਦੇ ਆ ਤਾਂ ਐਟੋਮੈਟਿਕਲੀ ਸਮਾਨ ਵੱਧ ਜਾਂਦਾ। ਤੇ ਇਹ ਆਪਣੀ ਪੈਕਿੰਗ ਦੋ ਸੂਟ ਕੇਸ ਤਾਂ ਹੋ ਗਏ ਪੂਰੇ ਬਿਲਕੁਲ, ਤੇ ਉਹ ਅਸੀਂ ਨੀਚੇ ਉਤਾਰ ਕੇ ਰੱਖਤੇ, ਤੇ ਇੱਕ ਰਹਿੰਦਾ ਸੀਗਾ ਥੋੜਾ ਮਨਰਾਜ ਦਾ ਸਮਾਨ ਸੀਗਾ ਤੇ ਉਹ ਲੈਣ ਲੈਣ ਗਿਆ ਹੋਇਆ ਉਹ, ਇਸ ਕਰਕੇ ਅਸੀਂ ਇਹਨੂੰ ਤੋਲ ਕੇ ਰੱਖ ਲੈਂਦੇ ਆ ਤੇ ਉਨੀ ਕੁ ਜਗ੍ਹਾ ਖਾਲੀ ਰੱਖ ਲਾਂਗੇ ਜਿੰਨਾ ਕੁ ਉਹਦੇ ਕੋਲ ਹੈਗਾ। ਤੇ ਬਾਕੀ ਬਸ ਤਿਆਰੀ ਆ ਥੋੜੇ ਟਾਈਮ ਤੱਕ ਉਹਦੀ, ਉਹ ਗਿਆ ਹੋਇਆ ਆਪਣੇ ਫਰੈਂਡਾਂ ਨੂੰ ਮਿਲਣ ਲਈ ਤੇ ਆਉਂਦਾ ਫਿਰ ਤੇ ਫਿਰ ਚਾਲੇ ਪਾਊਗਾ। ਤੇ ਹੁਣ ਅਸੀਂ ਇਹਦੀ ਕਰ ਦਈਏ ਪੈਕਿੰਗ, ਜਿਹੜਾ ਥੋੜਾ ਬਹੁਤਾ ਰਹਿ ਗਿਆ ਸਮਾਨ। ਤੁਸੀਂ ਜਿੰਨਾ ਮਰਜ਼ੀ ਉਹ ਕਰ ਲਓ ਵੀ ਘੱਟ ਲੈਣਾ ਘੱਟ ਲੈਣਾ, ਤੇ ਫਿਰ ਵੀ ਵੱਧ ਹੀ ਜਾਂਦਾ ਹੁੰਦਾ। ਤੇ ਨਾਲੇ ਇੰਨਾ ਸਮਾਨ ਹੁੰਦਾ, ਅਗਲਾ ਕਹਿੰਦਾ ਮੇਰੇ ਕੋਲ ਤਾਂ ਕੁਛ ਨਹੀਂ ਹੈਗਾ। ਹੌਲੇ ਹੌਲੇ ਕੱਪੜੇ ਨੇ ਤੇ ਕੱਪੜਿਆਂ ਨੂੰ, ਕਿਉਂਕਿ ਮੁੰਡਿਆਂ ਦੀਆਂ ਜੀਨਾਂ ਹੁੰਦੀਆਂ ਨੇ ਨਾ ਜ਼ਿਆਦਾ, ਕੁੜੀਆਂ ਦੇ ਹੈਵੀ ਸੂਟ ਹੁੰਦੇ ਨੇ, ਉਹਦੇ ਕਰਕੇ ਤਕਰੀਬਨ ਤੇਈ ਕਿਲੋ ਐਵੇਂ ਹੀ ਹੋ ਜਾਂਦਾ ਟੈਚੀ ਦੇ ਵਿੱਚ। ਅੱਗੇ ਜਦੋਂ ਪਹਿਲਾਂ ਜਾਂਦੇ ਹੁੰਦੇ ਸੀ, ਤੇਰੀ ਭੂਆ ਜੀ ਹੋਣੀ ਵਿਆਹ ਹੋਇਆ ਹੋਇਆ ਉਹਨਾਂ ਦਾ, ਉਦੋਂ ਇੱਕ ਸੂਟ ਕੇਸ ਦੇ ਵਿੱਚ ਬੱਤੀ ਕਿਲੋ ਹੁੰਦਾ ਸੀ। ਦੇਖ ਲਓ, ਐਡੇ ਐਡੇ ਟੈਚੀ ਸੀਗੇ ਭੂਆ ਉਹਨਾਂ ਦੇ ਮੁੰਡਿਆਂ ਦੇ।
ਅੱਗੇ ਜ਼ਿਆਦਾ ਸੀ। ਹਾਂ, ਉਹ ਬੰਦ ਹੀ ਕਰਤੇ ਹੋਣੇ ਨੇ।
ਹਾਂ, ਹੁਣ ਬੰਦ ਹੀ ਕਰਤੇ, ਜਾਂਦੇ ਹੀ ਸਾਈਜ਼ ਸਾਈਜ਼ ਬੰਦ ਕਰਤਾ ਉਹਨਾਂ ਨੇ ਉਹ।
ਹਮ, ਜਾਂਦੇ ਨੇ।
ਤੇ ਹੁਣ ਤੇਈ ਕਿਲੋ ਰਹਿ ਗਿਆ, ਮੈਨੂੰ ਲੱਗਦਾ ਹੌਲੀ ਹੌਲੀ ਘਟੀ ਹੋ ਜਾਣਾ, ਕਿਉਂਕਿ ਉੱਧਰਲਿਆਂ ਨੂੰ ਵੀ ਹੁੰਦਾ ਕਿ ਸਾਡੀਆਂ ਇੱਥੇ ਚੀਜ਼ਾਂ ਵਿਕਣ ਤੇ ਆਪਾਂ ਉੱਧਰਲਿਆਂ ਨਾਲ ਕਨਵਰਟ ਕਰਕੇ ਦੇਖ ਲੈਂਦੇ ਹਾਂ ਵੀ ਸਾਨੂੰ ਇੱਥੇ ਸਸਤੀਆਂ ਪੈਂਦੀਆਂ ਨੇ, ਹਨਾ। ਤੇ ਨਾਲੇ ਹਰ ਬੰਦੇ ਦੀ ਆਪੋ ਆਪਣੀ ਚੋਇਸ ਹੁੰਦੀ ਆ, ਕਈ ਉੱਧਰਲੇ ਨਹੀਂ ਪਸੰਦ ਕਰਦੇ, ਕਈ ਇੱਧਰਲੇ ਨਹੀਂ ਪਸੰਦ ਕਰਦੇ। ਸਾਡੇ ਬੱਚੇ ਜ਼ਿਆਦਾ ਇੱਧਰਲੇ ਕੱਪੜੇ ਪਾ ਕੇ ਖੁਸ਼ ਨੇ। ਤੇ ਹੁਣ ਆਪਾਂ ਕਰ ਦਈਏ ਪੈਕਿੰਗ ਤੇ ਫਿਰ ਮਿਲਦੇ ਆ ਤੁਹਾਨੂੰ।
ਕਬੀਲਦਾਰ ਹੋ ਗਿਆ। ਇੱਧਰ ਕਰ ਲੈ ਕੁਰਸੀ
ਹੁਣ ਇਹਦੇ ਤੇ ਆ ਗਈ ਜ਼ਿੰਮੇਵਾਰੀ,
ਹੋਰ ਕਰ ਲੈ।
ਸਾਰੀਆਂ ਜ਼ਿੰਮੇਵਾਰੀਆਂ।
ਉਹ ਮਾਜੀ ਉਹ ਇਹਨੂੰ ਸਿਖਾ ਦੇ ਕੁਛ ਪਾਠ ਪੂਠ ਬਾਬਾ ਬਣਾਉਣਾ।
ਉਹ ਰਹਿਣ ਦੇ, ਵਧੀਆ ਵਧੀਆ ਕੁਝ ਖਾਵਾਂਗੇ ਆਪਾਂ।
ਨਹੀਂ, ਘੁਮਾ ਕੇ ਕਰੀ ਚੱਲ, ਬਣਾਈ ਚੱਲ।
ਹਾਂ।
ਆ ਪੰਮੀ ਆ ਪੁੱਤ,
ਹੈ ਹੈ
ਲੈ ਉਰੇ ਪਾ ਲਈਏ,
ਆ ਜਾ ਆ ਜਾ।
ਕੀ ਪਾ ਦੋ।
ਲੈ ਪਾ ਲਈਏ। ਪਾ ਲੋ, ਚੱਲਿਆ, ਸਭ ਨੂੰ ਪਤਾ, ਸਭ ਨੂੰ ਮਿਲਿਆ ਹੋਇਆ ਹਨਾ
ਹੂੰ
ਕੀ ਗੱਲ ਆ,
ਮਨਰਾਜ?
ਹਾਂ, ਪਾਊਗਾ ਕੀ ਆ।
ਆਹੋ
ਸਭ ਕੁਝ ਛੱਡਿਆ ਹੀ ਨਹੀਂ
ਕੀ ਗੱਲ ਆ, ਇੱਕ ਰਹਿ ਗਈ
ਕੰਟੂ ਇਹਦੀ ਛੁਰੀ ਛਾਰੀ ਕਿੱਥੇ ਆ?
ਵਿੱਚੇ ਸੀਗੀ ਉਹ। ਹੈ ਦੇਖੀ, ਉਹ ਪਈ ਆ ਬਾਜੀ। ਬੱਤੀਆਂ ਲਾਉਣੀਆਂ ਨੇ ਮੋਮਬੱਤੀਆਂ।
ਹੈ। ਓਏ ਆ ਗਈ ਓਏ।
<laughs>
Happy birthday.
ਹੈਪੀ ਹੈਪੀ ਬਰਥਡੇ ਚੱਕੀ ਫਿਰਦੇ ਆ।
ਨਹੀਂ। ਆ ਲਾ ਦੋ, ਕੁਛ ਨਹੀਂ ਹੁੰਦਾ।
ਚੱਲ ਕੋਈ ਨਾ,
ਚੱਲ ਨਾ ਰਹਿਣ ਦੇ। ਆਹਾ ਇਹ ਵੀ ਚੱਲ ਚੱਕੋ।
ਆਹੀ ਤਾਂ ਬਰਥਡੇ ਹੈ। ਉਹ ਜਨਮ ਦਿਨ ਨੇੜੇ ਹੀ ਮਨਾ ਕੇ ਜਾਂਦਾ।
ਜਨਮ ਦਿਨ ਫਿਰ ਮੈਂ ਕਹਿੰਦਾ ਨੇੜੇ ਆ।
ਇੱਕ ਅਗਸਤ ਨੂੰ ਹੁੰਦਾ, ਇੱਕ ਅਗਸਤ ਨੂੰ।
ਦੋ ਮਹੀਨੇ ਪਿਆ।
ਅੱਛਾ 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 ਅੱਛਾ।
ਦੋ ਮਹੀਨੇ ਹੀ ਵੇਖੀ ਹੋ ਗਿਆ, ਦੋ ਮਹੀਨੇ ਆਣਾ ਲਿਆ।
ਚਲੋ
ਸ਼ਾਂਤੀ, ਤਾਲੀ ਵਜਾਓ।
ਸ਼ਾਂਤੀ ਹੁਣ ਤੈਨੂੰ ਇਸ ਟਾਈਮ ਕਿੱਥੋਂ ਲਿਆ ਜੀ?
Thank you so much. ਹਲਾ
ਵਿਆਹ ਦੀਆਂ
ਚਮਚਾ ਉਹ ਚਮਚਾ ਹੀ ਫੜ ਲਿਆ ਉਹਦਾ ਕੋਈ।
ਚਮਚਾ ਲਿਆ ਪੰਮੇ ਲੈ ਯਾਰ।
ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ।
ਤਾਂ ਛੁਰੀ ਨਾਲ ਹੀ ਚੱਲਣ ਦੋ ਯਾਰ।
ਹੱਥ ਨਾਲ ਚੱਲਣ ਨੂੰ ਕਰਦਾ
ਚੱਲ ਹਾਂ।
ਜੀਭ ਨਾ ਛਿੱਲ ਦੇ।
ਨਹੀਂ, ਇਹ ਤਾਂ ਇਹਦਾ ਪਲਾਸਟਿਕ ਦੀ ਆ।
ਜੀਭ ਛਿੱਲਣ ਨੂੰ। ਹੋਰ ਮੇਰਾ ਕਿਦਾਂ ਦਾ ਕੰਮ ਹੋ
Thank you. ਜਰਾ ਵੀ ਲਾ ਦੋ। ਆਹ ਖਾਣਾ ਮੈਂ।
ਚੱਲ।
ਕਰੀਮ ਲਾਈ ਜਾਂਦਾ। Thank you.
ਚਲੋ ਵੀ ਚੱਲ ਚੱਲ ਵੀ ਪੰਮੇ।
ਆ ਫੌਜੀ।
ਫੜਾ ਦੇ ਯਾਰ ਉਹ।
ਚੱਲ ਸਨੀ, ਢਿੱਲਾ ਜਿਹਾ ਪਿਆ।
ਫੁੱਲ ਜਿਹਾ ਖਾ ਦੋ।
ਕੀ?
ਚੱਕ ਫੁੱਲ ਮਹਾਰਾਜ।
ਹੂੰ। ਓਏ, ਲਵੇੜੀ ਨਾ, ਲਵੇੜੀ ਨਾ।
ਫੌਜੀ ਹੱਥ ਨਾ ਫੌਜੀ ਲਵੇੜੀ ਨਾ ਬਈ, ਬਾਹਰ ਤੇ
ਫੌਜੀ ਲਵੇੜੀ ਨਾ।
ਹਾਂ
ਨਾ ਦਾਤੀ ਨਹੀਂ।
ਹਾਂ, ਲਵੇੜੀ ਨਾ ਫੌਜੀ, ਲਵੇੜੀ ਨਾ।
ਜ਼ਿੰਦਗੀ ਲੰਘ ਗਈ ਸਫਰਾਂ ਤੇ ਜਦੋਂ ਦਾ ਸਹੀ ਨੇ ਪੜਿਆ
ਹਾਂ, ਇਹ ਬੜਾ ਨਾਂ ਦਿੱਤਾ, ਸਭ ਤੋਂ ਪਿਆਰਾ ਮੁੰਡਾ ਸੀਗਾ।
ਸਫਰ।
ਹੈਗਾ ਹੈ ਹੀ ਨਹੀਂ।
ਹਲੋ ਯਾਰ।